ਡੇਰਾ ਸੱਚਾ ਸੌਦਾ ਦੇ ਸਮੂਹ ਸ਼ਰਧਾਲੂਆਂ ਦੇ ਵੱਲੋਂ ਸਮਾਣਾ ਸ਼ਹਿਰ ਦੀਆਂ ਵੱਖ-ਵੱਖ ਕਲੋਨੀਆਂ ਦੇ ਵਿੱਚ 1000 ਪੌਦੇ ਲਗਾਏ ਗਏ। ਇਸ ਮੌਕੇ ਤੇ ਗੱਲ ਕਰਦਿਆਂ ਹੋਇਆਂ ਸ਼ਰਧਾਲੂਆਂ ਨੇ ਆਖਿਆ ਕਿ ਇਹ ਸਮਾਣਾ ਵਿਖੇ ਚੀਫ ਗੈਸਟ ਸ਼ਾਮ ਲਾਲ ਗਰਗ ਦੇ ਵੱਲੋਂ ਪੌਦੇ ਲਗਾ ਕੇ ਉਦਘਾਟਨ ਕੀਤਾ ਗਿਆ ਅਤੇ ਪੌਦੇ ਲਗਾਉਣ ਦੀ ਇਸ ਮੁਹਿੰਮ ਦੀ ਸ਼ੁਰੂਆਤ ਕਰਵਾਈ ਗਈ। ਉਹਨਾਂ ਆਖਿਆ ਕਿ ਸਮਾਣਾ ਸ਼ਹਿਰ ਦੀ ਗ੍ਰੀਨ ਸਿਟੀ, ਅਗਰਵਾਲ ਗਊਸ਼ਾਲਾ, ਐਸਆਰਐਸ ਸਕੂਲ ਤੋਂ ਇਲਾਵਾ ਵੱਖ-ਵੱਖ ਥਾਵਾਂ ਤੇ ਪੌਦੇ ਲਗਾਏ ਗਏ ਨੇ। ਉਹਨਾਂ ਆਖਿਆ ਕਿ ਸਮੂਹ ਸੰਗਤ ਦੇ ਵੱਲੋਂ ਮਾਨਵਤਾ ਦੀ ਭਲਾਈ ਦੇ 168 ਕਾਰਜ ਕਰ ਰਹੀ ਹੈ ਅਤੇ ਵਾਤਾਵਰਣ ਨੂੰ ਸ਼ੁੱਧ ਬਣਾਉਣ ਦੇ ਲਈ ਪੌਦੇ ਲਗਾਏ ਜਾ ਰਹੇ ਨੇ। ਇਸ ਮੌਕੇ ਤੇ ਜੀਵਨ ਇੰਸਾ, ਰਣਜੀਤ ਇੰਸਾ, ਪਰਮਿੰਦਰ ਇੰਸਾ, ਕਾਕਾ ਰਾਮ ਇੰਸਾ, ਗੁਰਜੰਟ ਇੰਸਾ ਤੋਂ ਇਲਾਵਾ ਤਨਾ ਇੰਸਾ ਆਦਿ ਵੀ ਹਾਜ਼ਰ ਰਹੇ।
ਹਾਂਜੀ, ਮੇਰਾ ਨਾਮ ਪੂਨਮ ਇੰਸਾ ਹੈ।
ਪੂਨਮ ਜੀ, ਅੱਜ ਜਿਹੜੇ ਬੂਟੇ ਲਾ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਅਸੀਂ ਨਾ ਸਾਡੇ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾ ਜੀ ਦੇ ਅਵਤਾਰ ਦਿਵਸ ਦੇ ਉੱਤੇ ਅੱਜ ਅਸੀਂ ਪੌਦੇ ਲਗਾ ਰਹੇ ਹਾਂ, ਜੋ ਕਿ ਪੂਰੇ ਵਿਸ਼ਵ ਦੇ ਵਿੱਚ ਪੌਦੇ ਲਗਾਏ ਜਾਂਦੇ ਹਨ। ਸਾਧ ਸੰਗਤ ਆਪਣੇ ਅੱਜ ਸਮਾਣਾ ਦੇ ਵਿੱਚ ਸਾਧ ਸੰਗਤ ਵੱਖ-ਵੱਖ ਜ਼ੋਨਾਂ ਦੇ ਵੀ ਸੰਗਤ ਅਲੱਗ-ਅਲੱਗ ਥਾਵਾਂ ਦੇ ਉੱਤੇ ਪੌਦੇ ਲਗਾ ਰਹੀ ਹੈ। ਤੇ ਅੱਜ ਮੈਂ ਆਪਣੇ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾ ਨੂੰ ਉਹਨਾਂ ਦੇ ਜਨਮ ਦਿਨ ਦੇ ਉੱਤੇ ਬਹੁਤ-ਬਹੁਤ ਮੁਬਾਰਕਾਂ ਦੇਣਾ ਚਾਹਾਂਗੀ।
ਮੇਰਾ ਨਾਮ ਸੁਖਵਿੰਦਰ ਸਿੰਘ ਇੰਸਾ।
ਸੁਖਵਿੰਦਰ ਸਿੰਘ, ਅੱਜ ਜਿਹੜੇ ਜਨਮ ਦਿਵਸ ਤੇ ਬਾਬਾ ਜੀ ਦਾ ਦੋਸਤੋ ਦੇ ਮੌਕੇ ਤੇ ਅੱਜ ਬੂਟੇ ਲਾ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਅੱਜ ਸਾਡੇ ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾ ਜੀ ਦਾ ਅਸੀਂ 58ਵਾਂ ਅੱਜ 15 ਅਗਸਤ ਨੂੰ ਉਹਨਾਂ ਦਾ ਜਨਮ ਦਿਨ ਸਾਧ ਸੰਗਤ ਪੂਰੇ ਵਿਸ਼ਵ ਦੇ ਵਿੱਚ ਮਨਾਉਂਦੀ ਹੈ। ਔਰ ਗੁਰੂ ਜੀ ਦਾ ਇਹ ਸੰਦੇਸ਼ ਹੈ ਕਿ ਜੇ ਤੁਸੀਂ ਸਾਨੂੰ ਕੋਈ ਗਿਫਟ ਦੇਣਾ ਚਾਹੁੰਦੇ ਹੋ ਤਾਂ ਗਲੋਬਲ ਵਾਰਮਿੰਗ ਦੇ ਉੱਤੇ ਸਾਨੂੰ ਗਿਫਟ ਦਿੱਤਾ ਜਾਵੇ। ਅੱਜ ਪੂਰੇ ਸਮਾਣੇ ਦੇ ਵਿੱਚ ਵੱਖ-ਵੱਖ ਸਥਾਨਾਂ ਦੇ ਉੱਤੇ, ਕਾਫੀ ਜਗ੍ਹਾ ਦੇ ਉੱਤੇ, ਤਕਰੀਬਨ 10 ਤੋਂ 15 ਜਗ੍ਹਾ ਦੇ ਉੱਤੇ ਅਸੀਂ ਅੱਜ ਜੋ ਹੈ ਟਰੀ ਪਲਾਂਟੇਸ਼ਨ ਕਰਨ ਜਾ ਰਹੇ ਹਾਂ ਔਰ ਕਰ ਵੀ ਰਹੇ ਹਾਂ, ਤੁਸੀਂ ਦੇਖ ਰਹੇ ਹੋ। ਔਰ ਇਹ ਪੂਰੇ ਸਮਾਣੇ 'ਚ ਨਹੀਂ ਜਾਂ ਪੂਰੇ ਪਟਿਆਲੇ 'ਚ, ਪੂਰੇ ਪੰਜਾਬ 'ਚ ਨਹੀਂ, ਪੂਰੇ ਇੰਡੀਆ 'ਚ ਨਹੀਂ, ਪੂਰੇ ਵਿਸ਼ਵ ਲੈਵਲ ਦੇ ਉੱਤੇ ਜੋ ਹੈ ਗੁਰੂ ਜੀ ਦਾ ਅਵਤਾਰ ਦਿਵਸ ਟਰੀ ਪਲਾਂਟੇਸ਼ਨ ਕਰਕੇ ਮਨਾਇਆ ਜਾਂਦਾ ਹੈ। ਪੂਜਨੀਕ ਗੁਰੂ ਜੀ ਦੀ ਰਹਿਨੁਮਾਈ ਹੇਠ ਡੇਰਾ ਸੱਚਾ ਸੌਦਾ ਵੱਲੋਂ ਲਗਭਗ 170 ਤੋਂ ਪਲੱਸ ਮਾਨਵਤਾ ਭਲਾਈ ਦੇ ਕਾਰਜ ਕੀਤੇ ਜਾਂਦੇ ਹਨ, ਜਿਨ੍ਹਾਂ ਦੇ ਵਿੱਚ ਟਰੀ ਪਲਾਂਟੇਸ਼ਨ ਵੀ ਹੈ। ਲੋਕਾਂ ਨੂੰ, ਗਰੀਬ ਲੋਕ ਹਨ ਜੋ ਆਪਣਾ ਮਕਾਨ ਨਹੀਂ ਬਣਾ ਸਕਦੇ, ਉਹਨਾਂ ਨੂੰ ਮਕਾਨ ਬਣਾ ਕੇ ਦੇਣਾ, ਪਸ਼ੂ ਪੰਛੀਆਂ ਲਈ ਚੋਗੇ ਦਾ ਪ੍ਰਬੰਧ ਕਰਨਾ ਔਰ ਗਰੀਬ ਲੋਕਾਂ ਦੇ ਇਲਾਜ ਦੇ ਵਿੱਚ ਮਦਦ ਕਰਨਾ, ਖੂਨਦਾਨ ਕਰਨਾ, ਜੋ ਕਿ ਪੂਰੇ ਵਿਸ਼ਵ ਦੇ ਵਿੱਚ ਟਰੂ ਬਲੱਡ ਪੰਪ ਦੇ ਨਾਲ ਡੇਰਾ ਸੱਚਾ ਸੌਦਾ ਨੂੰ ਜਾਣਿਆ ਜਾਂਦਾ ਹੈ। ਇਸ ਤਰ੍ਹਾਂ ਦੇ ਹੋਰ ਵੀ ਬਹੁਤ ਸਾਰੇ ਮਾਨਵਤਾ ਭਲਾਈ ਦੇ ਕੇਂਦਰ ਕਾਰਜ ਹਨ ਜੋ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਪੂਜਨੀਕ ਗੁਰੂ ਜੀ ਦੀ ਰਹਿਨੁਮਾਈ ਹੇਠ ਔਰ ਦਿਸ਼ਾ ਨਿਰਦੇਸ਼ ਹੇਠ ਉਹਨਾਂ ਦੇ ਜੋ ਵੀ ਉਹਨਾਂ ਵੱਲੋਂ ਦਿਸ਼ਾ ਨਿਰਦੇਸ਼ ਦਿੱਤੇ ਜਾਂਦੇ ਹਨ, ਉਸ ਨੂੰ ਆਧਾਰ ਮੰਨ ਕੇ ਸਾਧ ਸੰਗਤ ਇਕਮੁੱਠ ਹੋ ਕੇ ਅੱਜ ਜੋ ਹੈ ਮਾਨਵਤਾ ਭਲਾਈ ਦੇ ਕਾਰਜ ਕਰਦੀ ਹੈ ਜੀ।
ਆਸ਼ਰਮ ਗੀਤਾ, ਗੀਤਾ ਇੰਸਾ, 15 ਮੈਂਬਰ। ਹਾਂਜੀ, ਦੰਦ ਅੱਜ ਅਸੀਂ 15 ਅਗਸਤ ਮਨਾ ਰਹੇ ਹਾਂ ਪਿਤਾ ਜੀ ਦਾ ਜਨਮ ਦਿਨ ਤੇ ਬਹੁਤ ਅਸੀਂ ਉਹ ਸੇਵਾ ਕਰਦੇ ਹਾਂ, ਸਾਰੇ ਵਰਲਡ ਸੇਵਾ ਕਰਦਾ ਹੈ, ਬੂਟੇ ਲਾਉਂਦੇ ਆ।
ਜਿਹੜਾ ਵੀ ਅੱਜ ਤੁਸੀਂ ਕੀ ਕਾਰਜ ਕਰ ਰਹੇ ਹੋ, ਕੀ ਕਿਸ ਵਾਸਤੇ ਕਰ ਰਹੇ ਹੋ ਸਭ?
ਇਹ ਪਿਤਾ ਜੀ ਦੇ ਜਨਮ ਦਿਨ ਤੇ ਕਰ ਰਹੇ ਹਾਂ ਅਸੀਂ, ਬੂਟੇ ਲਾ ਰਹੇ ਹਾਂ ਅਸੀਂ ਖੁਸ਼ੀ ਦੇ ਵਿੱਚ ਤੇ ਸੰਗਤ ਬਹੁਤ ਸਫਾਈ ਅਭਿਆਨ ਕਰਨਾ ਤੇ ਆਹ ਘਰ ਪਾਉਣਾ, ਖੂਨਦਾਨ ਕਰਨਾ ਤੇ ਆਹ ਰਾਸ਼ਨ ਵੰਡਣਾ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।